ਉਹ ਬੰਦੀ ਰਹੇ ਆ ਜੀ, ਉਦੋਂ ਕਢਵਾ ਰਹੇ ਸੀ ਸਾਡੇ ਕੋਲ।
ਆ ਤੁਸੀਂ ਆ ਕੇ ਚੜ੍ਹ ਕੇ ਗੱਲ ਤਾਂ ਕਰਨੀ ਨਹੀਂ ਦਿੰਦੇ ਤੁਸੀਂ।
ਜਦੋਂ ਲੱਗਿਆ ਕਿ ਪਿੰਡ ਚ ਆਈ harsimrat kaur badal ਤਾਂ ਘੇਰ ਲਿਆ ਸਿੰਘਾਂ ਨੇ। ਕੀਤੇ ਸਵਾਲ ਜਵਾਬ, ਕੋਈ ਵੀ ਜਵਾਬ ਨਹੀਂ ਆਇਆ ਸਿੰਘਾਂ ਦੀਆਂ ਗੱਲਾਂ ਦਾ। ਉੱਥੇ ਬਣਿਆ ਮਾਹੌਲ, ਪਿੰਡ ਦੇ ਹੋ ਗਏ ਇਕੱਠੇ। ਸੋ ਕੀ ਹੈ ਪੂਰਾ ਮਾਮਲਾ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੱਸ ਦਈਏ ਕਿ ਜਿਵੇਂ ਵੋਟਾਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ, ਉਵੇਂ ਉਵੇਂ ਹੀ ਅਲੱਗ-ਅਲੱਗ ਪਾਰਟੀ ਦੇ ਵਰਕਰ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਨੇ। ਉੱਥੇ ਹੀ ਬੀਤੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ harsimrat kaur badal ਨੂੰ ਸਿੰਘਾਂ ਨੇ ਘੇਰਾ ਪਾ ਲਿਆ ਅਤੇ ਜਵਾਬ ਪੁੱਛੇ ਤਾਂ ਉਹਨਾਂ ਨੂੰ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਆਇਆ। ਸਿੰਘਾਂ ਨੇ ਹਰਸਿਮਰਤ ਕੌਰ ਨੂੰ ਸਵਾਲ ਪੁੱਛਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਕਿੱਥੇ ਗਈ, ਜਦੋਂ ਕਿ ਤੁਸੀਂ ਸੱਤਾ ਦੇ ਵਿੱਚ ਸੀ ਉਦੋਂ ਤੁਸੀਂ ਕਦੇ ਵੀ ਬੰਦੀ ਸਿੰਘਾਂ ਲਈ ਆਵਾਜ਼ ਨਹੀਂ ਉਠਾਈ ਅਤੇ ਹੁਣ ਤੁਸੀਂ ਵੋਟਾਂ ਮੰਗਣ ਆ ਰਹੇ ਹੋ। ਹੁਣ ਕਹਿ ਰਹੇ ਹੋ ਕਿ ਸਿੰਘਾਂ ਨੂੰ ਬਾਹਰ ਕੱਢਿਆ ਜਾਵੇਗਾ, ਰਿਹਾ ਕੀਤਾ ਜਾਵੇਗਾ ਜੇਕਰ ਬਾਦਲ ਸਰਕਾਰ ਆਂਦੀ ਹੈ। ਪਰ ਇੰਨੇ ਸਾਲ ਬਾਦਲ ਸਰਕਾਰ ਰਹੀ, ਪਰ ਉਸ ਵੇਲੇ ਤਾਂ ਕਿਤੇ ਵੀ ਕੋਈ ਅਜਿਹੀ ਗੱਲ ਨਹੀਂ ਦੇਖਣ ਨੂੰ ਮਿਲੀ ਕਿ ਬੰਦੀ ਸਿੰਘਾਂ ਬਾਰੇ ਕਿਸੇ ਨੇ ਵੀ ਕੋਈ ਗੱਲ ਕੀਤੀ ਹੋਵੇ, ਬਾਦਲ ਪਰਿਵਾਰ ਨੇ ਜਾਂ ਫਿਰ ਉਹਨਾਂ ਦੇ ਪਾਰਟੀ ਦੇ ਕਿਸੇ ਵੀ ਵਰਕਰ ਨੇ। ਅੱਜ ਤੁਸੀਂ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆ ਗਏ ਹੋ। ਹੋਰ ਕੀ ਕੀ ਕਿਹਾ ਸਿੰਘਾਂ ਨੇ harsimrat kaur badal ਨੂੰ ਘੇਰ ਕੇ, ਕੀ ਸਵਾਲ ਜਵਾਬ ਕੀਤੇ, ਆਓ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਦੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਦੱਸਿਓ ਕਿ ਬਾਦਲ ਪਰਿਵਾਰ ਪਹਿਲਾਂ ਕਿੱਥੇ ਸੀ, ਜਦੋਂ ਉਹ ਸੱਤਾ ਦੇ ਵਿੱਚ ਸੀ ਉਦੋਂ ਕਿਉਂ ਨਹੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਅਤੇ ਬਰਗਾੜੀ ਕਾਂਡ ਮਾਮਲੇ ਦੇ ਵਿੱਚ ਕਿਉਂ ਨਹੀਂ ਕੋਈ ਮੁੱਦਾ ਉਠਾਇਆ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਉਹ ਬੰਦੀ ਰਹੇ ਆ ਜੀ, ਉਦੋਂ ਕਢਵਾ ਰਹੇ ਸੀ ਸਾਡੇ ਕੋਲ।
ਆ ਤੁਸੀਂ ਆ ਕੇ ਚੜ੍ਹ ਕੇ ਗੱਲ ਤਾਂ ਕਰਨੀ ਨਹੀਂ ਦਿੰਦੇ ਤੁਸੀਂ। ਨਹੀਂ ਨਹੀਂ, ਬੰਦੀ ਸਿੰਘਾਂ ਦੀ ਗੱਲ ਹੋਈ ਹੈ। ਨਹੀਂ ਨਹੀਂ, 25 ਸਾਲ ਰਾਜ ਰਹਿ ਗਿਆ ਇਹਨਾਂ ਦਾ।
ਸਰਕਾਰ ਸੀ ਉਦੋਂ ਬੰਦੀ ਸੀ, ਉਦੋਂ ਵੀ ਸਜ਼ਾਵਾਂ ਪੂਰੀਆਂ ਹੋ ਗਈਆਂ ਸੀ।
ਨਹੀਂ।
ਸਰਕਾਰ ਰਹੀ ਆ, ਉਦੋਂ ਕਿਉਂ ਨਹੀਂ ਕਢਵਾਏ?
ਅੰਮ੍ਰਿਤਪਾਲ ਨੂੰ ਅੰਦਰ ਕਰਾਉਣ ਲਈ ਤੁਹਾਡਾ ਅੱਡੀ ਚੋਟੀ ਦਾ ਜ਼ੋਰ ਲਾਤਾ ਤੁਸੀਂ।
ਉਦੋਂ ਵੀ ਬੰਦੀ ਸੀਗੇ, ਕਿਉਂ ਗੱਲ ਕਰਦੇ ਯਾਰ?
ਗੰਦ ਕਾਹਦਾ ਇਹ?
ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ, ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ ਸਾਰੇ ਯਾਰ। ਮਰ ਗਈਆਂ ਜ਼ਮੀਰਾਂ ਯਾਰ ਤੁਹਾਡੀਆਂ।
ਆ ਬੰਦੀ ਸਿੰਘਾਂ ਦੇ ਨਾਂ ਤੇ ਅੰਮ੍ਰਿਤਪਾਲ ਵੇਲੇ ਬਿਆਨ ਤੁਹਾਡੇ।
25 ਸਾਲ ਉਦੋਂ ਵੀ ਸਿੱਖ ਸੀ, ਉਦੋਂ ਵੀ ਬੰਦੀ ਸੀਗੇ।
ਕੋਈ ਤੂੰ ਗੱਲ ਨਾ ਕਰ ਸਾਡੇ ਨਾਲ।
ਓ ਯਾਰ, ਸ਼ਰਮ ਕਰੋ ਥੋੜੀ ਜੀ। ਉਦੋਂ ਵੀ ਉਹ ਬੰਦੀ ਸੀਗੇ।
ਤੂੰ ਦੂਰ ਰਹਿ ਬਾਬਾ ਸਾਥੋਂ।
ਉਦੋਂ ਵੀ ਬੰਦੀ ਸੀ।
ਤੂੰ ਦੂਰ ਰਹਿ ਮਹਾ।
ਭਾਈ।
ਹੈਲੋ, ਪਰੇ ਰਹਿ, ਤੂੰ ਪਰੇ ਰਹਿ। ਸਾਡਾ ਪਿੰਡ ਆਹ ਗੁੰਡਾਗਰਦੀ, ਬਗਾਨੇ ਪਿੰਡੋਂ ਆ ਕੇ ਗੁੰਡਾਗਰਦੀ ਕਰ ਰਿਹਾ। ਸਾਡਾ ਪਿੰਡ ਆ ਇਹ, ਤੂੰ ਕੀ ਲੱਗਦਾ?
ਹੈਂ? ਬਦਮਾਸ਼ ਕੌਣ ਆ ਤੂੰ? ਆ ਗੁੰਡੇ ਲੈ ਕੇ ਆਏ ਹੋ ਨਾਲ? ਨਹੀਂ, ਗੁੰਡੇ ਲੈ ਕੇ ਆਏ ਹੋ? ਨਹੀਂ, ਗੁੰਡੇ ਲੈ ਕੇ ਆਏ ਹੋ ਤੁਸੀਂ? ਤੁਸੀਂ ਗੁੰਡੇ ਲੈ ਕੇ ਆਏ ਹੋ ਨਾਲ? ਨਹੀਂ, ਗੁੰਡੇ ਲੈ ਕੇ ਆਏ ਹੋ? ਖੜ ਜਾ। ਨਹੀਂ ਨਹੀਂ, ਗੁੰਡੇ ਲੈ ਕੇ ਆਏ ਨੇ ਇਹ ਅਕਾਲੀ ਦਲ ਵਾਲੇ ਨਾਲ। ਆਹ ਦੇਖ ਲੈ, ਤੂੰ ਕੌਣ ਆ ਓਏ?